ਅੱਜ ਮੈਂ ਬੜੀ ਖੁਸ਼ੀ ਨਾਲ ਅਨਾਉਂਸ ਕਰਨ ਜਾ ਰਿਹਾ, ਅੱਜ ਮੇਰੇ ਇੰਡਸਟਰੀਲਿਸਟ ਭਰਾ ਔਰ ਮੇਰੇ ਵਪਾਰੀ ਭਰਾ ਜਿਹੜੇ ਲੋਨ ਲੈਂਦੇ ਆ ਔਰ ਜਿਨ੍ਹਾਂ ਨੇ ਲੋਨ ਲਿੱਤੇ ਹੋਏ ਆ, ਉਹਨਾਂ ਲਈ ਖੁਸ਼ਖਬਰੀ ਹੈ ਕਿ ਇੱਕ ਤਾਂ ਅਸੀਂ ਹਾਈਪੋਥੀਕੇਸ਼ਨ ਤੇ ਮਾਰਟਗੇਜ ਨੂੰ ਇਕੱਠਾ ਕਰਕੇ, ਇੱਕ ਕਰਕੇ ਉਹਦੇ ਤੇ 0.25% ਰਹਿਣ ਦਿੱਤਾ, ਜਿਹੜਾ ਪਹਿਲਾਂ ਵੀ 0.25% ਸੀ, ਪਰ ਅੱਗੇ 0.25% ਹਾਈਪੋਥੀਕੇਸ਼ਨ ਤੇ ਅਲੱਗ ਪੈਂਦਾ ਸੀ, ਮਾਰਟਗੇਜ ਤੇ ਅਲੱਗ ਪੈਂਦਾ ਸੀ। ਹੁਣ 0.25% ਇੱਕ ਕਰਤਾ। ਔਰ ਦੂਜੀ ਗੱਲ ਇਹ ਹੈ ਕਿ ਉਹਨੂੰ ਕੈਪ ਕਰਤਾ ਸੀ 5 ਲੱਖ ਰੁਪਏ ਦੇ। ਸਾਡੇ ਕੋਲੋਂ ਕਈ ਐਸੋਸੀਏਸ਼ਨਾਂ ਨੇ ਕੈਪ ਮੰਗੀ ਸੀ ਜੀ 10 ਲੱਖ ਕਰ ਦਿਓ, ਕਿਸੇ ਨੇ 5 ਲੱਖ ਕਹੀ ਸੀ, ਕਿਸੇ ਨੇ 7.5 ਲੱਖ ਕਹੀ ਸੀ, ਪਰ ਅਸੀਂ ਜੋ ਸਭ ਤੋਂ ਘੱਟ ਸਾਨੂੰ ਡਿਮਾਂਡ ਸੀਗੀ ਇੰਡਸਟਰੀ ਐਸੋਸੀਏਸ਼ਨਾਂ ਵੱਲੋਂ, ਅਸੀਂ 5 ਲੱਖ ਰੁਪਏ ਤੇ ਕੈਪ ਕਰਤੀ। ਇੱਕ ਰੀਸੈਂਟਲੀ ਰਜਿਸਟ੍ਰੇਸ਼ਨ ਚਾਰਜੇਸ ਵੀ ਲਗਾਏ ਸੀਗੇ, ਜਿਹੜੇ ਲੋਨ ਦੇ ਰਜਿਸਟਰ, ਉਹਦਾ ਕੈਪ 1 ਲੱਖ ਰੁਪਏ ਦਾ ਸੀਗਾ। ਹੁਣ ਅਸੀਂ ਜਿਹੜੇ ਰਜਿਸਟ੍ਰੇਸ਼ਨ ਚਾਰਜੇਸ ਹੈ, ਉਹ ਸਿਰਫ 1000 ਰੁਪਏ ਕਰਤੇ। ਵਨ ਟਾਈਮ ਜਿਹੜੇ ਰਜਿਸਟ੍ਰੇਸ਼ਨ ਚਾਰਜੇਸ ਹੈ, ਜਦੋਂ ਲੋਨ ਲੈਂਦੇ ਆ, ਉਹ 1000 ਰੁਪਇਆ ਕਰਤਾ। ਇਹਦੇ ਨਾਲ ਬੜਾ ਇੰਡਸਟਰੀ ਨੂੰ ਰਾਹਤ ਮਿਲੂਗੀ ਔਰ ਮੈਨੂੰ ਪੂਰਾ ਯਕੀਨ ਹੈ ਕਿ ਇੰਡਸਟਰੀ ਇਹਦੇ ਨਾਲ ਬੜੀ ਖੁਸ਼ ਹੋਏਗੀ ਸਰਕਾਰ ਤੋਂ ਔਰ ਉਹਨਾਂ ਨੂੰ ਲੱਗੇਗਾ ਕਿ ਜੋ ਅਸੀਂ ਉਦਯੋਗ ਕ੍ਰਾਂਤੀ ਚਾਲੂ ਕੀਤੀ ਹੈ, ਜਿਹਦੇ 'ਚ ਸਾਡੀਆਂ ਨਵੀਆਂ ਇਨਵੈਸਟਮੈਂਟਾਂ ਵੀ ਆ ਰਹੀਆਂ, ਜਿਹਦੇ ਵਿੱਚ ਅਸੀਂ ਜਗ੍ਹਾ ਜਗ੍ਹਾ ਜਾ ਕੇ ਰੋਡ ਸ਼ੋਅ ਵੀ ਕਰ ਰਹੇ ਹਾਂ ਔਰ ਇਨਵੈਸਟਰਸ ਦਾ ਇੰਟਰਸਟ ਵੀ ਪੈਦਾ ਹੋ ਰਿਹਾ।